ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਹਿ। ਫਿਰ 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 ਮਿਲਣ ਨਾ ਪਾਇਨੀ, ਜੰਮਹਿ ਤੈ ਮਰ ਜਾਹਿ। ਸਹਸਾ ਰੋਗ ਨਾ ਛੋਡਈ, ਦੁਖ ਹੀ ਮਹਿ ਦੁਖ ਪਾਹਿ। ਨਾਨਕ ਨਦਰੀ ਬਖਸ ਲੇਹ, ਸਬਦੇ ਮੇਲ ਮਿਲਾਹਿ। ਮਹੱਲਾ ਤੀਜਾ। ਜੋ ਸਤਿਗੁਰ ਤੇ ਮੁਹ ਫਿਰੇ, ਤਿਨਾ ਠੌਰ ਨਾ ਠਾਉ। ਜਿਉ ਛੁੱਟੜ ਘਰ ਘਰ ਫਿਰੈ, ਦੁਹ ਚਾਰਨ ਬਦ ਨਾਉ।
ਹਾਂਜੀ, ਬਾਦ ਨਾਵ ਵੱਖਰਾ ਪਾਠ ਹੈ, ਹੈ ਸੰਬੰਧਕ, ਪਰ ਬਦਨਾਓ ਇਕੱਠਾ ਨਹੀਂ ਕਹਿਣਾ, ਬਾਦ ਨਾਵ।
ਨਾਨਕ ਗੁਰਮੁਖ ਬਖਸ਼ੀਐ, ਸੇ ਸਤਿਗੁਰ ਮੇਲ ਮਿਲਾਉ। ਪੌੜੀ। ਜੋ ਸੇਵਹਿ ਸਤ ਮੁਰਾਰ, ਸੇ ਭਵਜਲ ਤਰ ਗਿਆ। ਜੋ ਬੋਲਹਿ ਹਰ ਹਰ ਨਾਉ, ਤੇਨ ਜਮ ਛੱਡ ਗਿਆ।
ਤਿੰਨ ਜਾਮ ਛੱਡ ਗਿਆ।
ਸੇ ਦਰਗਹਿ ਪੈਦੇ ਜਾਏ ਜਾਹਿ, ਜਿਨਾ ਹਰ ਜਪ ਲਿਆ। ਹਰ ਸੇਵਹਿ ਸੇਈ ਪੁਰਖ, ਜਿਨਾ ਹਰ ਤੁਧ ਮਇਆ। ਗੁਣ ਗਾਵਾ ਪਿਆਰੇ ਨਿਤ, ਗੁਰਮੁਖ ਭ੍ਰਮ ਭਉ ਗਿਆ।
ਸ਼ਲੋਕ ਮਹੱਲਾ ਤੀਜਾ। ਥਾਲੈ ਵਿੱਚ ਤੈ ਵਸਤੂ ਪਈਓ, ਹਰ ਭੋਜਨ ਅੰਮ੍ਰਿਤ ਸਾਰ। ਜਿਤ ਖਾਧੈ ਮਨ ਤ੍ਰਿਪਤੀਐ, ਪਾਈਐ ਮੋਖ ਦੁਆਰ। ਇਹੋ ਭੋਜਨ ਅਲੱਭ ਹੈ ਸੰਤਹੁ, ਲੱਭੈ ਗੁਰ ਵਿਚਾਰ। ਇਹ ਮੁਦਾਵਣੀ ਕਿਉ ਵਿੱਚੋਂ ਕੱਢੀਐ, ਸਦਾ ਰਖੀਐ ਔਰ ਧਾਰ। ਇਹ ਮੁਦਾਵਣੀ ਸਤਿਗੁਰੂ ਪਾਈ, ਗੁਰ ਸਿੱਖਾ ਲੱਧੀ ਭਾਲ। ਨਾਨਕ ਜਿਸ ਬੁਝਾਏ ਸੋ ਬੁਝਸੀ, ਹਰ ਪਾਇਆ ਗੁਰਮੁਖ ਘਾਲ। ਨਾਨਕ ਜਿਸ ਬੁਝਾਏ ਸੋ ਬੁਝਸੀ, ਦੋਵੇਂ ਪਦ ਕਸ ਕੇ ਉਚਾਰਨ ਕਰਨੇ ਹਨ। ਹਰ ਪਾਇਆ ਗੁਰਮੁਖ ਘਾਲ। ਮਹੱਲਾ ਤੀਜਾ। ਜੋ ਧੁਰ ਮੇਲੇ ਸੇ ਮਿਲ ਰਹੇ, ਸਤਿਗੁਰ ਸਿਓ ਚਿਤ ਲਾਏ। ਆਪ ਵਿਛੋੜੇਨ ਸੇ ਵਿਛੁੜੇ, ਦੂਜੈ ਭਾਇ ਖੁਆਏ। ਨਾਨਕ ਵਿਣ ਕਰਮਾ ਕਿਆ ਪਾਈਐ, ਪੂਰਬ ਲਿਖਿਆ ਕਮਾਏ। ਪੌੜੀ। ਬਹਿ ਸਖੀਆ ਜਸ ਗਾਵਹਿ ਗਾਵਣ ਹਾਰੀਆ, ਹਰ ਨਾਮ ਸਲਾਹਿਓ ਨਿਤ।
ਹਰ ਕਉ ਬਲਿਹਾਰੀਆ। ਜਿਨੀ ਸੁਣ ਮੰਨਿਆ ਹਰ ਨਾਉ, ਤਿਨਾ ਹਉ ਵਾਰੀਆ। ਗੁਰਮੁਖੀਆ ਹਰ ਮੇਲ ਮਿਲਾਵਣ ਹਾਰੀਆ। ਹਉ ਬਲ ਜਾਵਾ ਦਿਨ ਰਾਤ ਗੁਰ ਦੇਖਣ ਹਾਰੀਆ।
ਸ਼ਲੋਕ ਮਹੱਲਾ ਤੀਜਾ। ਵਿਣ ਨਾਵੈ ਸਭ ਭਰਮ ਦੇ, ਨਿਤ ਜਗ ਤੋਟਾ ਸੈਸਾਰ। ਮਨ ਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਮਹੱਲਾ ਤੀਜਾ। ਸਹਜੇ ਜਾਗੈ ਸਹਜੇ ਸੋਵੈ।
ਇਹ ਸਹਜੈ ਪਾਠ ਦਲਾਵਾਂ ਦੇ ਨਾਲ ਹੈ, ਪ੍ਰਾਤਨ ਸਰੂਪਾਂ ਚ ਪਹਿਲਾ ਲਾਂ ਦੇ ਨਾਲ ਹੀ ਹੈ। ਸਹਜੇ ਜਾਗੈ ਸਹਜੈ ਸੋਵੈ, ਦੂਸਰਾ ਜਿਹੜਾ ਸਹਜੈ ਪਦ ਹੈ ਇਹ ਦਲਾਵਾਂ ਨਾਲ।
ਸਹਜੇ ਜਾਗੈ ਸਹਜੈ ਸੋਵੈ, ਗੁਰਮੁਖ ਅਨਦਿਨ ਉਸਤਤ ਹੋਵੈ।
ਗੁਰਮੁਖ ਅਨਦਿਨ ਉਸਤਤ ਹੋਵੈ।
ਗੁਰਮੁਖ ਅਨਦਿਨ ਉਸਤਤ ਹੋਵੈ। ਮਨਮੁਖ ਮਨਮੁਖ ਭਰਮੈ ਸਹਸਾ ਹੋਵੈ।
ਭਰਮੈ।
ਅੰਤਰ ਚਿੰਤਾ ਨੀਂਦ ਨਾ ਸੋਵੈ। ਗਿਆਨੀ ਜਾਗਹਿ ਸਵਹਿ ਸੁਭਾਇ, ਨਾਨਕ ਨਾਮ ਰਤਿਆ ਬਲ ਜਾਉ। ਇਸ ਤਰ੍ਹਾਂ।
ਨਾਨਕ ਨਾਮ ਰਤਿਆ।
ਪੌੜੀ। ਸੇ ਹਰ ਨਾਮ ਧਿਆਵਹਿ ਜੋ ਹਰ ਰਤਿਆ।
ਸੇ ਹਰ ਨਾਮ ਧਿਆਵਹਿ ਜੋ ਹਰ ਰਤਿਆ।
ਹਰ ਇੱਕ ਧਿਆਵਹਿ ਇੱਕ।
ਹਰ ਇੱਕ ਧਿਆਵਹਿ ਇੱਕ।
ਹਰ ਇੱਕ ਧਿਆਵਹਿ ਇੱਕ, ਇੱਕੋ ਹਰ ਸਤਿਆ। ਇੱਕੋ ਹਰ,
ਇੱਕੋ ਹਰ ਸਤਿਆ।
ਹਰ ਇੱਕ ਧਿਆਵਹਿ ਇੱਕ, ਇੱਕੋ ਹਰ ਸਤਿਆ। ਹਰ ਇੱਕੋ ਵਰਤੈ ਇੱਕ।
ਹਰ ਇੱਕੋ ਵਰਤੈ ਇੱਕ।
ਹਰ ਇੱਕੋ ਵਰਤੈ ਇੱਕ, ਇੱਕੋ ਉਤਪਤਿਆ।
ਉਤਪੱਤਿਆ, ਥੋੜਾ ਜਿਹਾ ਕਸ ਕੇ ਬੋਲਣਾ ਹੈ। ਇੱਕੋ ਉਤਪੱਤਿਆ।
ਹਰ ਇੱਕੋ ਵਰਤੈ ਇੱਕ, ਇੱਕੋ ਉਤਪਤਿਆ। ਜੋ ਹਰ ਨਾਮ ਧਿਆਵਹਿ ਤਿਨ ਡਰ ਸੱਟ ਘੱਤਿਆ। ਗੁਰਮਤੀ ਦੇਵੈ ਆਪ।
ਤਿੰਨ ਡਰ ਸੱਟ ਕੱਤਿਆ।
ਗੁਰਮਤੀ ਦੇਵੈ ਆਪ, ਗੁਰਮੁਖ ਹਰ ਜਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਅੰਤਰ ਗਿਆਨ ਨ ਆਇਓ ਜਿਤ ਕਿਛ ਸੋਝੀ ਪਾਏ।
ਅੰਤਰ ਗਿਆਨ ਨਾ ਆਇਓ ਜਿਤ ਕਿਛ ਸੋਝੀ ਪਾਏ।
ਵਿਣ ਡਿਠਾ ਕਿਆ ਸਾਲਾਹੀਐ, ਅੰਧਾ ਅੰਧ ਕਮਾਏ। ਨਾਨਕ ਸ਼ਬਦ ਪਛਾਣੀਐ, ਨਾਮ ਵਸੈ ਮਨ ਆਏ। ਮਹੱਲਾ ਤੀਜਾ। ਇੱਕਾ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ।
ਇੱਕਾ ਬਾਣੀ ਇੱਕ ਗੁਰ, ਇੱਥੇ ਵਿਸਰਾਮ, ਇੱਕੋ ਸ਼ਬਦ ਵਿਚਾਰ।
ਸੱਚਾ ਸੌਦਾ ਹੱਟ ਸੱਚ, ਰਤਨੀ ਭਰੇ ਭੰਡਾਰ। ਗੁਰ ਕਿਰਪਾ ਤੇ ਪਾਈਅਨ, ਜੇ ਦੇਵੈ ਦੇਵਨ ਹਾਰ। ਸੱਚਾ ਸੌਦਾ ਲਾਭ ਸਦਾ, ਖੱਟਿਆ ਨਾਮ ਅਪਾਰ।
ਜੀ, ਸੱਚਾ ਸੌਦਾ, ਇੱਥੇ ਠਮਕ, ਲਾਭ ਸਦਾ, ਇੱਥੇ ਵਿਸਰਾਮ ਲਾਉਣਾ ਹੈ, ਖੱਟਿਆ ਨਾਮ ਅਪਾਰ।
ਵੇਖ ਵਿੱਚ ਅੰਮ੍ਰਿਤ ਪ੍ਰਗਟਿਆ, ਕਰਮ ਪੀਆਵਣ ਹਾਰ। ਨਾਨਕ ਸੱਚ ਸਲਾਹੀਐ, ਧਨ ਸਵਾਰਨ ਹਾਰ। ਪੌੜੀ। ਜਿਨਾ ਅੰਦਰ ਕੂੜ ਵਰਤੈ, ਸੱਚ ਨਾ ਭਾਵਈ। ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ। ਕੂੜ ਆਰੀ ਰੱਜੈ ਕੂੜ।
ਸ਼ਾਬਾਸ਼। ਕੂੜਿਆਰੀ।
ਕੂੜਿਆਰੀ, ਕੂੜਿਆਰੀ ਰੱਜੈ ਕੂੜ।
ਕੂੜ ਆਰੀ ਪਾਠ ਕਿਤੇ ਵੀ ਨਹੀਂ ਆਉਂਦਾ, ਇਕੱਠਾ ਹੀ ਬੋਲਣਾ ਹੈ।
ਕੂੜਿਆ।
ਕੂੜਿਆਰੀ ਰੱਜੈ ਕੂੜ।
ਕੂੜਿਆਰੀ ਰੱਜੈ ਕੂੜ। ਜੋ ਵਿਸ਼ਟਾ ਕਾਗ ਖਾਵਈ। ਜਿਸ ਹਰ ਹੋਏ ਕਿਰਪਾਲ, ਸੋ ਨਾਮ ਧਿਆਵਈ। ਹਰ ਗੁਰਮੁਖ ਨਾਮ ਅਰਾਧ, ਕੂੜ ਪਾਪ ਲਹਿ ਜਾਵਈ।
ਜ਼ੋਰ ਬਹੁਤ।
ਸ਼ਲੋਕ ਮਹੱਲਾ ਤੀਜਾ। ਸੇਖਾ ਚਉ ਚੱਕਿਆ ਚਉ ਆਇਆ। ਇਹ ਸੇਖਾ ਪਦ ਤੇ ਯਮਕ ਲਾ ਦੇਣੀ ਹੈ। ਚਉ ਚੱਕਿਆ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਇਕੱਠਾ ਪਾਠ ਹੈ। ਚਉ ਆਇਆ, ਇਹ ਵੀ ਇਕੱਠਾ ਪਾਠ ਹੈ। ਸੇਖਾ ਚਉ ਚੱਕਿਆ ਚਉ ਆਇਆ, ਇਹੋ ਮਨ ਇਕਤ ਘਰ ਆਣ। ਏਹੜ ਤੇਹੜ ਛੱਡ ਤੂ, ਗੁਰ ਕਾ ਸ਼ਬਦ ਪਛਾਨ। ਸਤਿਗੁਰ ਅੱਗੇ ਢਹਿ ਪਾਉ, ਸਭ ਕਿਛ ਜਾਣੈ ਜਾਣ। ਆਸਾ ਮਨਸਾ ਜਲਾਏ ਤੂ, ਹੋਏ ਰਹੋ ਮਹਿਮਾਨ। ਸਤਿਗੁਰ ਕੈ ਭਾਣੈ ਭੀ ਚੱਲੈ, ਤਾ ਦਰਗਹਿ ਪਾਵਹਿ ਮਾਣ। ਨਾਨਕ ਜੇ ਨਾਮ ਨਾ ਚਿਤਨੀ, ਤਿਨ ਧਿਗ ਪਹਿਨਣ ਧਿਗ ਖਾਣ। ਧਿਗ ਪਦ ਥੋੜਾ ਜਿਹਾ ਕਸ ਕੇ ਬੋਲਣਾ ਹੈ। ਮਹੱਲਾ ਤੀਜਾ। ਹਰ ਗੁਣ ਟੂਟ ਨ ਆਵਈ, ਕੀਮਤ ਕਹਿਣ ਨਾ ਜਾਏ। ਨਾਨਕ ਗੁਰਮੁਖ ਹਰ ਗੁਣ ਰਵਹਿ, ਗੁਣ ਮਹਿ ਰਹੈ ਸਮਾਏ। ਪੌੜੀ। ਹਰ ਚੋਲੀ ਦੇਹ ਸਵਾਰੀ।
ਹਾਂ, ਚੋਲੀ ਪੋਲਾ ਹੀ ਬੋਲਣਾ, ਹਰ ਇੱਥੇ ਯਮਕ ਲਾ ਦੇਣੀ ਹੈ। ਹਰ ਚੋਲੀ ਦੇਹ ਸਵਾਰੀ। ਕੱਢ ਪੈਦੀ ਭਗਤ ਕਰ, ਹਰ ਪਾਟ ਲੱਗਾ ਆਦਿਕਾਈ। ਬਹੁ ਬਹੁ ਵੇਦ ਭਾਤ ਕਰ, ਕੋਈ ਬੂਝੈ ਬੂਝਣ ਹਾਰਾ। ਅੰਤਰ ਵਿਵੇਕ ਕਰ, ਸੋ ਬੂਝੈ ਏਹੁ ਵਿਵੇਕ। ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੈ ਵਿਚਾਰਾ, ਗੁਰਮੁਖ ਹਰ ਸਤ ਹਰ।
ਸ਼ਲੋਕ ਮਹੱਲਾ ਤੀਜਾ। ਪਰਥਾਇ ਸਾਖੀ ਮਹਾਪੁਰਖ ਬੋਲਦੇ, ਸਾਜੀ ਸਗਲ ਜਹਾਨੈ।
ਸਾਜੀ ਇੱਥੇ ਯਮਕ ਲਾ ਦੇਣੀ ਹੈ। ਸਗਲ ਜਹਾਨੈ।
ਗੁਰਮੁਖ ਹੋਏ ਸੋ ਭਉ ਕਰੇ, ਆਪਣਾ ਆਪ ਪਛਾਣੈ।
ਆਪਣਾ ਆਪ ਪਛਾਣੈ।
ਆਪਣਾ ਆਪ ਪਛਾਣੈ। ਗੁਰ ਪ੍ਰਸਾਦੀ ਜੀਵਤ ਮਰੈ, ਤਾ ਮਨ ਹੀ ਤੇ ਮਨ ਮਾਨੈ। ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਨਾਨਕ ਸੇ ਕਿਆ ਕਥਹ ਗਿਆਨੈ। ਹਾਂਜੀ,
ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਇੱਥੇ ਵਿਸਰਾਮ। ਨਾਨਕ ਸੇ ਕਿਆ ਕਥੈ ਗਿਆਨੈ।
ਮਹੱਲਾ ਤੀਜਾ। ਗੁਰਮੁਖ ਚਿਤ ਨ ਲਾਇਓ, ਅੰਤ ਦੁਖ ਪਹੁਤਾ ਆਏ। ਅੰਦਰਹੁ ਬਾਰਹ ਅੰਦਰਹੁ ਬਾਹਰਹੁ ਅੰਧਿਆ, ਸੁਧ ਨ ਕਾਈ ਪਾਏ।
ਇਹ ਪਦ ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨੇ ਹਨ। ਅੰਦਰੋਂ ਹੋੜਾ ਨਹੀਂ ਲਾ ਦੇਣਾ, ਹਾਹਾ ਹੈ ਅੰਦਰਹੁ, ਬਾਹਰੋਂ ਨਹੀਂ ਕਹਿ ਦੇਣਾ, ਦੋਵੇਂ ਹਾਹੇ ਬੋਲਨੇ ਆ। ਬਾਹ ਰਹੋ, ਬਾਹ ਤੇ ਰਹੋ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ। ਬਾਹ ਰਹੋ। ਅੰਧਿਆਂ, ਆ ਤੇ ਬਿੰਦੀ ਲਾਉਣੀ ਹੈ, ਐੜੇ ਉੱਤੇ ਟਿੱਪੀ ਵੀ ਹੈਗੀ ਹੈ, ਕਸ ਕੇ ਸ਼ਬਦ ਬੋਲਣਾ ਹੈ। ਅੰਧਿਆਂ ਸੁਧ ਨਾ ਕਾਈ ਪਾਏ।
ਪੰਡਿਤ ਤਿਨ ਕੀ ਬਰਕਤੀ ਸਭ ਜਗਤ ਖਾਏ, ਜੋ ਰਤੇ ਹਰ ਨਾਏ।
ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਹੈ। ਪੰਡਿਤ ਤਿਨ ਕੀ ਬਰਕਤੀ, ਇਹ ਬਰਕਤੀ ਪਾਠ ਨਹੀਂ ਕਰਨਾ, ਬਰਕਤੀ ਹੀ ਉਚਾਰਨ ਕਰਨਾ ਹੈ। ਇੱਥੇ ਵਿਸਰਾਮ ਲਾ ਠਮਕ ਲਾ ਦੇਣੀ ਹੈ। ਸਭ ਜਗਤ ਖਾਏ, ਇੱਥੇ ਵਿਸਰਾਮ ਹੈ। ਜੋ ਰਤੇ ਹਰ ਨਾਲ।
ਜਿਨ ਗੁਰ ਕੈ ਸ਼ਬਦ ਸਲਾਹਿਆ, ਹਰ ਸਿਉ ਰਹੇ ਸਮਾਏ। ਪੰਡਿਤ ਦੂਜੈ ਭਾਏ ਬਰਕਤ ਨਾ ਹੋਵਈ, ਨਾ ਧਨ ਪੱਲੇ ਪਾਏ।
ਹਾਂਜੀ, ਪੰਡਿਤ ਦੂਜੈ ਭਾਏ ਬਰਕਤ ਨਾ ਹੋਵਈ, ਇੱਥੇ ਵਿਸਰਾਮ। ਨਾ ਧਨ ਪੱਲੇ ਪਾਏ।
ਪੜ ਥੱਕੇ ਸੰਤੋਖ ਨ ਆਇਓ।
ਪੜ ਭਾਰਾ ਹੀ ਉਚਾਰਨ ਕਰਨਾ। ਪੜ ਥੱਕੇ ਸੰਤੋਖ ਨਾ ਆਇਓ।
ਅਣ ਦਿਨ ਜਲਤ ਵਿਹਾਇ, ਕੂਕ ਪੁਕਾਰ ਨਾ ਚੁੱਕਈ, ਨਾ ਸੰਸਾ ਵਿੱਚ ਹੋ ਜਾਏ। ਨਾਨਕ ਨਾਮ ਵਿਹੂਣਿਆ, ਮੋਹ ਕਾਲੈ ਉਠ ਜਾਏ। ਪੌੜੀ। ਹਰ ਸੱਜਣ ਮੇਲ ਪਿਆਰੇ, ਮਿਲ ਪੰਥ ਦਸਾਈ। ਜੋ ਹਰ ਦਸੇ ਮਿੱਤ, ਤਿਸ ਹਉ ਬਲ ਜਾਈ।
ਤਿਸ ਹਉ ਬਲ ਜਾਈ।
ਗੁਣ ਸਾਝੀ ਤਿਨ ਸਿਉ ਕਰੀ, ਹਰ ਨਾਮ ਧਿਆਈ। ਹਰ ਸੇਵੀ ਪਿਆਰਾ ਨਿਤ, ਸੇਵ ਹਰ ਸੁਖ ਪਾਈ।
ਸੇਵ ਹਰ ਸੁਖ ਪਾਈ।
ਹਰ ਸੇਵੀ ਪਿਆਰਾ ਨਿਤ, ਸੇਵ ਹਰ ਸੁਖ ਪਾਈ। ਬਲਿਹਾਰੀ ਸਤਿਗੁਰ ਤਿਸ, ਜਿਨ ਸੋਝੀ ਪਾਈ।
ਸ਼ਲੋਕ ਮਹੱਲਾ ਤੀਜਾ। ਪੰਡਿਤ ਮੈਲ ਨ ਚੁੱਕਈ, ਜੇ ਵੇਦ ਪੜੈ ਜੁਗ ਚਾਰ।
ਪੜੈ ਨਹੀਂ, ਪੜੈ ਉਚਾਰਨ ਕਰਨਾ। ਪੰਡਿਤ, ਇੱਥੇ ਯਮਕ ਲਾ ਦੇਣੀ ਹੈ। ਪੰਡਿਤ ਮੈਲ ਨਾ ਚੁੱਕਈ, ਜੇ, ਇੱਥੇ ਯਮਕ ਹੈ, ਵੇਦ ਪੜੈ ਜੁਗ ਚਾਰ।
ਤ੍ਰੈ ਗੁਣ ਮਾਇਆ ਮੂਲ ਹੈ।
ਗੁਣ ਮਾਇਆ ਨਹੀਂ ਹੈ ਉਧਰ, ਤ੍ਰੈ ਗੁਣ ਸੰਬੰਧਕ ਪਾਠ ਹੈ। ਤ੍ਰੈ ਗੁਣ ਮਾਇਆ ਮੂਲ ਹੈ।
ਤ੍ਰੈ ਗੁਣ ਮਾਇਆ ਮੂਲ ਹੈ, ਵਿੱਚ ਹਉਮੈ ਨਾਮ ਵਿਸਾਰ। ਪੰਡਿਤ ਭੂਲੇ ਦੂਜੈ ਲਾਗੇ, ਮਾਇਆ ਕੈ ਵਾਪਾਰ।
ਵਿੱਚ ਹੋਮੈ।
ਪੰਡਿਤ ਭੂਲੇ ਦੂਜੈ ਲਾਗੇ, ਮਾਇਆ ਕੈ ਵਾਪਾਰ।
ਅੰਤਰ ਤ੍ਰਿਸ਼ਨਾ ਭੁੱਖ ਹੈ, ਮੂਰਖ ਭੁਖਿਆ ਮੋਇ ਗਵਾਰ। ਸਤਿਗੁਰ ਸੇਵਿਐ ਸੁਖ ਪਾਇਆ, ਸੱਚੈ ਸ਼ਬਦ ਵਿਚਾਰ। ਅੰਦਰਹੁ ਤ੍ਰਿਸ਼ਨਾ ਭੁੱਖ ਗਈ, ਸੱਚੈ ਨਾਇ ਪਿਆਰ। ਨਾਨਕ ਨਾਮ ਰਤੇ ਸਹਜੇ ਰੱਜੇ, ਜਿਨਾ ਹਰ ਰਖਿਆ ਉਰ ਧਾਰ।
ਔਰ ਧਾਰ।
ਮਹੱਲਾ ਤੀਜਾ। ਮਨਮੁਖ ਹਰ ਨਾਮ ਨ ਸੇਵਿਆ।
ਮਨਮੁਖ ਪਦ ਤੇ ਯਮਕ ਲਾ ਦੇਣੀ ਹੈ। ਮਨਮੁਖ ਹਰ ਨਾਮ ਨਾ ਸੇਵਿਆ।
ਦੁਖ ਲੱਗਾ ਬਹੁਤਾ ਆਏ, ਅੰਤਰ ਅਗਿਆਨ ਅੰਧੇਰ ਹੈ।
ਅੰਧੇਰ ਹੈ।
ਅੰਤਰ ਅਗਿਆਨ ਅੰਧੇਰ ਹੈ, ਸੁਧ ਨ ਕਾਈ ਪਾਏ। ਮਨ ਹਠ ਸਹਿਜ ਨ ਬੀਜਿਓ, ਭੁੱਖਾ ਕੇ ਅੱਗੇ ਖਾਏ। ਨਾਮ ਨਿਧਾਨ ਵਿਸਾਰਿਆ, ਦੂਜੈ ਲੱਗਾ ਜਾਏ। ਨਾਨਕ ਗੁਰਮੁਖ ਮਿਲਹਿ ਵਡਿਆਈਆ, ਜੇ ਆਪੇ ਮੇਲ ਮਿਲਾਏ। ਪੌੜੀ। ਹਰ ਰਸਨਾ ਹਰ ਜਸ ਗਾਵੈ, ਖਰੀ ਸੁਹਾਵਣੀ। ਜੋ ਮਨ ਤਨ ਮੁਖ ਹਰ ਬੋਲੇ, ਸਾ ਹਰ ਭਾਵਣੀ। ਜੋ ਗੁਰਮੁਖ ਚਖੈ ਸਾਦ, ਸਾ ਤ੍ਰਿਪਤਾਵਣੀ।
ਸਾ ਸਾ ਤ੍ਰਿਪਤਾਵਨੀ, ਸਾਤ ਨਹੀਂ ਕਹਿਣਾ, ਸਾ ਤ੍ਰਿਪਤਾਵਨੀ।
ਗੁਣ ਗਾਵੈ ਪਿਆਰੇ ਨਿਤ, ਗੁਣ ਗਾਏ ਗੁਣੀ ਸਮਝਾਵਣੀ। ਜਿਸ ਹੋਵੈ ਆਪ ਦਇਆਲ, ਸਾ ਸਤ ਗੁਰੂ ਗੁਰੂ ਬੁਲਾਵਣੀ।
ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜੋ ਅੰਕਸ ਹੈ। ਇਹ ਪਾਠ ਧਿਆਨ ਨਾਲ ਕਰਨਾ ਹੈ। ਹਸਤੀ ਸਿਰ ਜੋ ਅੰਕਸ ਇਕੱਠਾ ਹੀ ਕਹਿਣਾ ਹੈ। ਹੈ ਪਦ ਜਿਹੜਾ ਨਖੇਰ ਕੇ ਪੜਨਾ ਹੈ। ਆਮ ਬਹੁਤੇ ਪਾਠੀ ਸਿੰਘ ਅੰਕਸ ਹੈ ਕਹਿ ਜਾਂਦੇ ਹਨ, ਅੰਕਸ ਹੈ ਕਹਿ ਜਾਂਦੇ ਹਨ।
ਸੋ ਹੈ।
ਧਿਆਨ ਨਾਲ ਪਾਠ ਕਰਨਾ ਹੈ, ਅੰਕਸ ਵੱਖਰਾ ਕਰਨਾ ਹੈ, ਹੈ ਪਦ ਵੱਖਰਾ ਬੋਲਣਾ ਹੈ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇ। ਇਹ ਅਹਰਨ ਪਾਠ ਨਹੀਂ ਕਰਨਾ, ਅਹਿਰਨ ਹੀ ਉਚਾਰਨ ਕਰਨਾ ਹੈ। ਨਵੀਨ ਜਿਹੜੇ ਨੇ ਉਹ ਅਹਰਨ ਕਰਾਉਂਦੇ ਨੇ, ਪਰ ਪ੍ਰਾਤਨ ਪਾਠ ਅਹਿਰਨ ਹੀ ਹੈ। ਮਾਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਹਾਂਜੀ, ਊਬੀ, ਹਾਂਜੀ, ਊਬੀ ਸੇਵ ਕਰੇ।
ਊਬੀ ਤੇ ਜਾਓ।
ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਨਾਨਕ ਗੁਰਮੁਖ ਬੁੱਝੀਐ, ਜਾ ਆਪੇ ਨਦਰ ਕਰੇ। ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪਰਵਾਣ। ਨਾਨਕ ਕੋਲ ਉਧਾਰ ਹੈ ਆਪਣਾ, ਦਰਗਹਿ ਪਾਵਹਿ ਮਾਣ। ਪੌੜੀ। ਗੁਰਮੁਖ ਸਖੀਆ ਸਿੱਖ ਗੁਰੂ ਮੇਲਾਈਆ, ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੈ ਲਾਈਆ। ਜਿਨਾ ਗੁਰ ਪਿਆਰਾ ਮਨ ਚਿੱਤ, ਤਿਨਾ ਭਾਉ ਗੁਰੂ ਦੇਵਾਈਆ। ਗੁਰ ਸਿੱਖਾ ਇੱਕੋ ਪਿਆਰ, ਗੁਰ ਮਿੱਤਾ ਪੁੱਤਾ ਭਾਈਆ। ਗੁਰ ਮਿੱਤਾ ਪੁੱਤਾ ਭਾਈਆ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆ। ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਗੁਰ ਸਤਿਗੁਰ ਬੋਲੋ ਸਭ, ਇੱਥੇ ਵਿਸਰਾਮ ਹੈ। ਗੁਰ ਆਖ, ਇੱਥੇ ਠਮਕ, ਗੁਰੂ ਜੀਵਾਈਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਾ ਚੇਤਨੀ।
ਅਗਿਆਨੀ ਅੰਧਲੇ, ਇੱਥੇ ਵਿਸਰਾਮ ਹੈ।
ਨਾਨਕ ਨਾਮ ਨਾ ਚੇਤਨੀ ਅਗਿਆਨੀ ਅੰਧੁਲੇ, ਅਵਰੇ ਕਰਮ ਕਮਾਹਿ। ਜਮ ਦਰ ਬੱਧੇ ਮਾਰੀਐ, ਫਿਰ ਵਿਸ਼ਟਾ ਮਾਹਿ ਪਚਾਹਿ। ਮਹੱਲਾ ਤੀਜਾ। ਨਾਨਕ ਸਤਿਗੁਰ ਸੇਵਹਿ ਆਪਣਾ, ਸੇ ਜਨ ਸੱਚੇ ਪ੍ਰਵਾਣ। ਸੇ ਜਨ ਸੱਚੇ ਪ੍ਰਵਾਣ।
ਹਰ ਕੈ ਨਾਇ ਸਮਾਇ ਰਹੇ ਚੂਕਾ ਆਵਣ ਜਾਣ। ਪੌੜੀ। ਧਨ ਸੰਪੈ ਮਾਇਆ ਸੰਚੀਐ ਅੰਤੇ ਦੁਖਦਾਈ। ਘਰ ਮੰਦਰ ਮਹਿਲ ਸਵਾਰੀਐ ਕਿਛ ਸਾਥ ਨ ਜਾਈ। ਹਰ ਰੰਗੀ ਤੁਰੇ ਨਿਤ ਪਾਲੀਐ ਕਿਤੈ ਕਾਮ ਨ ਆਈ। ਜਨ ਲਾਵਹੁ ਚਿਤ ਹਰ ਨਾਮ ਸਿਉ ਅੰਤ ਹੋਇ ਸਖਾਈ। ਜਨ ਨਾਨਕ ਨਾਮ ਧਿਆਇਆ ਗੁਰਮੁਖ ਸੁਖ ਪਾਈ।
ਸ਼ਲੋਕ ਮਹੱਲਾ ਤੀਜਾ। ਬਿਨ ਕਰਮੈ ਨਾਉ ਨਾ ਪਾਈਐ, ਪੂਰੈ ਕਰਮ ਪਾਇਆ ਜਾਏ। ਨਾਨਕ ਨਦਰ ਕਰੇ ਜੇ ਆਪਣੀ, ਤਾ ਗੁਰਮਤਿ ਮੇਲ ਮਿਲਾਏ। ਮਹੱਲਾ ਤੀਜਾ। ਇਕ ਦੱਜਹਿ ਇਕ ਦੱਬੀਐ, ਇਕ ਨਾ ਕੁੱਤੇ ਖਾਹਿ।
ਇਹ ਮਹੱਲਾ ਤੀਜਾ ਹੈ। ਮੇਰੀ ਪੋਥੀ ਤੇ ਮਹੱਲਾ ਪਹਿਲਾ ਛਪਿਆ ਸੀ, ਪਰੰਤੂ ਇਹ ਤੀਜੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਲੋਕ ਹੈ। ਮਹੱਲਾ ਤੀਜਾ। ਇੱਕ ਦੱਜ ਹੈ, ਇੱਕ ਦੱਬੀ ਹੈ, ਇੱਕ ਨਾ ਕੁੱਤੇ ਖਾਹੀ।
ਇੱਕ ਪਾਣੀ ਵਿੱਚ ਉਹ ਸੱਟੀਐ।
ਉਸੱਟੀ ਹੈ ਉਚਾਰਨ ਕਰਨਾ, ਉਸਟੀ ਹੈ ਨਹੀਂ ਕਹਿਣਾ, ਊੜੇ ਤੋਂ ਚੱਕ ਕੇ। ਇੱਕ ਪਾਣੀ ਵਿੱਚ ਉਸੱਟੀ ਹੈ।
ਇੱਕ ਭੀ ਫਿਰ ਹੱਸਣ ਪਾਹੇ।
ਹਾਂਜੀ, ਹੱਸਣ ਪਾਹੇ।
ਨਾਨਕ ਏਵ ਨ ਜਾਪਈ, ਕਿੱਥੈ ਜਾਏ ਸਮਾਹਿ। ਪੌੜੀ। ਤਿਨ ਕਾ ਖਾਧਾ ਪੈਦਾ ਮਾਇਆ ਸਭ ਪਵਿੱਤ ਹੈ।
ਹਾਂਜੀ, ਇੱਥੇ ਵਿਸਰਾਮ ਲਾਉਣਾ। ਤਿੰਨ ਕਾ ਖਾਦਾ ਪੈਦਾ ਮਾਇਆ ਸਭ ਪਵਿੱਤ ਹੈ।
ਜੋ ਜੋ ਨਾਮ ਹਰ ਰਾਤੇ, ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ। ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ।
ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਿਨ ਕੇ ਘਰ ਮੰਦਰ ਮਹਿਲ ਸਰਾਈ, ਇੱਥੇ ਠਮਕ। ਸਭ ਪਵਿੱਤ ਹੈ, ਇੱਥੇ ਵਿਸਰਾਮ ਹੈ। ਜਿਨੀ ਗੁਰਮੁਖ ਸੇਵਕ ਸਿੱਖ, ਇੱਥੇ ਠਮਕ ਲਾਉਣੀ। ਅਭਿਆਗਤ, ਅਭਿਆਗਤ ਨਹੀਂ ਕਹਿਣਾ, ਅਭਿਆ ਤੇ ਗਤ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਅਭਿਆਗਤ ਜਾਏ ਵਰਸਾਤੇ। ਪੜ੍ਹ ਦੋਗੇ?
ਤਿੰਨ ਕੇ।
ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ। ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਵਰਸਾਤੇ। ਤਿਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ। ਜਿਨੀ ਗੁਰਮੁਖ ਸਿੱਖ ਸਾਧ ਸੰਤ ਚੜ ਜਾਤੇ।
ਹਾਂਜੀ, ਤਿਨ ਕੇ ਤੁਰੇ ਜੀਨ ਖੁਰਗੀਰ, ਇੱਥੇ ਠਮਕ।
ਸਭ ਪਵਿੱਤ ਹੈ, ਇੱਥੇ ਵਿਸਰਾਮ। ਜਿਨੀ ਗੁਰਮੁਖ ਸਿੱਖ, ਇੱਥੇ ਠਮਕ, ਸਾਧ ਸੰਤ ਚੜ ਜਾਤੇ।
ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ, ਜੋ ਬੋਲੈ ਹਰ ਹਰ RAM ਨਾਮ ਹਰ ਸਾਤੇ।
ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ, ਜੋ ਬੋਲੇ ਹਰ ਹਰ RAM ਨਾਮ ਹਰ ਸਾਤੀ।
ਜਿਨ ਕੈ ਪੋਤੈ ਪੁੰਨ ਹੈ, ਸੇ ਗੁਰਮੁਖ ਸਿੱਖ ਗੁਰੂ ਪਹਿ ਜਾਤੇ।
ਸ਼ਲੋਕ ਮਹੱਲਾ ਤੀਜਾ। ਨਾਨਕ ਨਾਵਹੁ ਕੁੱਥਿਆ ਹਲਤ ਪਲਤ ਸਭ ਜਾਏ। ਨਾਵਹੁ ਪੋਲਾ ਹੀ ਉਚਾਰਨ ਕਰਨਾ। ਜਾਪ ਤਪ ਸੰਜਮ ਸਭ ਹਿਰ ਲਿਆ, ਮੁੱਠੀ ਦੂਜੈ ਭਾਏ। ਜਾਮਦਾਰ ਬੱਧੇ ਮਾਰੀਐ, ਬਹੁਤੀ ਮਿਲੈ ਸਜਾਏ। ਮਹੱਲਾ ਤੀਜਾ। ਸੰਤਾ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਅੱਗੇ ਪਿੱਛੇ ਸੁਖ ਨਹੀਂ, ਮਰ ਜੰਮਹਿ ਵਾਰੋ ਵਾਰ। ਤ੍ਰਿਸ਼ਨਾ ਕਦੇ ਨਾ ਬੁਝੀ, ਦੁਬਿਧਾ ਹੋਏ ਖੁਆਰ। ਬੁਝੀ ਪੋਲਾ ਹੀ ਉਚਾਰਨ ਕਰਨਾ। ਤ੍ਰਿਸ਼ਨਾ ਕਦੇ ਨਾ ਬੁਝਈ, ਦੁਬਿਧਾ ਹੋਏ ਖੁਆਰ। ਮੁਹ ਕਾਲੇ ਤਿਨਾ ਨਿੰਦਕਾ, ਤਿਤ ਸੱਚੈ ਦਰਬਾਰ। ਨਾਨਕ ਨਾਮ ਵਿਹੂਣਿਆ, ਨਾ ਉਰਵਾਰ ਨਾ ਪਾਰ। ਪੌੜੀ। ਜੋ ਹਰ ਨਾਮ ਧਿਆਇ ਦੇ, ਸੇ ਹਰ ਹਰ ਨਾਮ ਰਤੇ ਮਨ ਮਾਹੀ। ਜਿਨਾ ਮਨ ਚਿਤ ਇਕ ਅਰਾਧਿਆ, ਤਿਨਾ ਇਕਸ ਬਿਨ ਦੂਜਾ ਕੋ ਨਾਹੀ। ਸੇ ਪੁਰਖ ਹਰ ਸੇਵਦੇ, ਜਿਨ ਧੁਰ ਮਸਤਕ ਲੇਖ ਲਿਖਾਹੀ। ਹਰ ਕੇ ਗੁਣ ਨਿਤ ਗਾਵਦੇ, ਹਰ ਗੁਣ ਗਾਏ ਗੁਣੀ ਸਮਝਾਹੀ। ਵਡਿਆਈ ਵੱਡੀ ਗੁਰਮੁਖਾ, ਗੁਰ ਪੂਰੈ ਹਰ ਨਾਮ ਸਮਾਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।